ਕੀ ਨਾਮ ਜੀ?
ਮੇਰਾ ਨਾਮ ਨਰੇਸ਼ ਕੁਮਾਰ।
ਅੱਜ ਛਬੀਲ ਲਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚ- ਪਹਿਲੇ ਤੇ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ ਜੀ। ਸਮੂਹ ਨਗਰ ਨਿਵਾਸੀਆਂ ਨੂੰ ਇਹ ਇਕਾਦਸ਼ੀ, ਨਿਰਜਲਾ ਇਕਾਦਸ਼ੀ ਦੀ ਬਹੁਤ ਬਹੁਤ ਵਧਾਈ ਜੀ। ਇਹ ਦਿਨ ਸਾਲ ਵਿੱਚ ਇੱਕ ਵਾਰ ਆਂਦਾ ਹੈ ਜੀ। ਇਸ ਦਿਨ ਗਰਮੀ ਦਾ ਬਹੁਤ ਪ੍ਰਕੋਪ ਹੁੰਦਾ ਹੈ ਤੇ ਇਸ ਦਿਨ ਬਹੁਤ ਜ- ਸਾਰੇ ਲੋਕ ਜਿਹੜੇ ਹਿੰਦੂ ਧਰਮ ਦੇ ਆ, ਵਰਤ ਵੀ ਰੱਖਦੇ ਹਨ ਨਿਰਜਲਾ ਇਕਾਦਸ਼ੀ ਦਾ। ਇਹ ਅੱਜ ਦਾ ਦਿਨ ਸਾਡੇ ਪਰਿਵਾਰ ਪੰਡਤ ਨਾਗਰ ਰਾਮ ਜੀ, ਸਵਰਗਵਾਸੀ ਪੰਡਤ ਨਾਗਰ ਰਾਮ ਜੀ ਜੋਸ਼ੀ, ਉਹਨਾਂ ਦੇ ਪਰਿਵਾਰ ਵੱਲੋਂ ਅਤੇ ਸਮੂਹ ਰਾਵਲ ਪਰਿਵਾਰ ਵੱਲੋਂ ਇਹ ਛਬੀਲ ਲਗਾਈ ਗਈ ਹੈ ਜੀ। ਤੇ ਸਰਬੱਤ ਦੇ ਭਲੇ ਲਈ ਅਸੀਂ ਸਰਬੱਤ ਦੇ ਭਲੇ ਦੀ ਮਾਨ- ਮਨੋਕਾਮਨਾ ਕਰਦੇ ਹਾਂ ਵੀ ਸਰਬੱਤ ਦਾ ਭਲਾ ਹੋਵੇ ਤੇ ਲੋਕਾਂ ਵਿੱਚ ਆਤਮਿਕ ਸ਼ਾਂਤ ਅਹ ਜਿਹੜੇ ਜਿ- ਜਿੰਨੇ ਵੀ ਆ, ਸਾਰਿਆਂ ਦੇ ਇੱਕ ਦੂਸਰੇ ਦੇ ਵਿੱਚ ਮਨੋਭਾਵਨਾ ਸ਼ਾਂ- ਸ਼ਾਂਤਮਈ ਰਹਿਣ, ਆ- ਆਪਸ ਚ ਪਿਆਰ ਬਣਿਆ ਰਹੇ ਜੀ। ਤੇ ਬਹੁਤ ਬਹੁਤ ਨਿਰਜਲਾ ਇਕਾਦਸ਼ੀ ਦੀ ਵਧਾਈ।
ਅ, ਨਮਸਤੇ ਸਾਰਿਆਂ ਨੂੰ। ਅੱਜ ਨਿਰਜਲਾ ਛਬੀਲ ਲਗਾਈ ਆ ਸ਼ਰਮਾ ਫੈਮਿਲੀ ਵੱਲੋਂ, ਸਾਰਿਆਂ ਵੱਲੋਂ ਆ। ਸਾਰਿਆਂ ਦੀ ਪਿਆਸ ਸਹੀ ਰਵੇ। ਅੱਜ ਗਰਮੀ ਬਹੁਤ ਆ, ਉਹਦੇ ਕਰਕੇ ਸਾਰਿਆਂ ਦੀ ਹੈਲਪ ਹੋਵੇ। ਨਾਲ ਅਸੀਂ ਫਰੂਟ ਵੀ ਲਾਇਆ ਆ। ਅਸੀਂ ਚਾਹੁੰਦੇ ਹਾਂ ਕਿ ਸਾਰੇ ਆ ਕੇ ਇੱਥੇ ਪਾਣੀ ਪੀਣ, ਫਰੂਟ।
ਰਾਧੇ ਰਾਧੇ ਜੀ ਸਾਰਿਆਂ ਨੂੰ। ਨਿਰਜਲਾ ਵਰਤ ਇਕਾਦਸ਼ੀ ਦੀ ਸਭ ਨੂੰ ਵਧਾਈ। ਸਾਡੇ ਪਲੀਜ਼ ਆ ਕੇ ਪਾਣੀ ਪੀਓ, ਖਰਬੂਜੇ ਖਾਓ ਤੇ ਅੰਬ ਲਓ। Thank you.
Sir, ਅੱਜ ਛਬੀਲ ਲਾਈ ਗਈ ਹੈ ਜੀ ਠੰਡੇ ਮਿੱਠੇ ਜਲ ਦੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਹੁਸ਼ਿਆਰਪੁਰ ਫਾਸਟ ਲਾਈਵ ਵਾਲਿਆਂ ਦਾ, ਜਿਹੜੇ ਤੁਸੀਂ ਇੱਥੇ ਆਏ ਆ, ਤੇ ਤਹਿ ਦਿਲੋਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਆ ਅਸੀਂ ਸਾਰੇ ਜਿਨ੍ਹਾਂ ਨੇ ਲੰਗਰ ਲਾਇਆ ਇੱਥੇ। ਇੱਕ ਅਸੀਂ ਖਰਬੂਜੇ, ਠੰਡੇ ਖਰਬੂਜੇ ਔਰ ਮਿੱਠੀ ਛਬੀਲ ਦਾ ਇਕਾਦਸ਼ੀ ਦੇ ਉਪਲਕਸ਼ ਦੇ ਵਿੱਚ ਇਹ ਲਗਾਇਆ, ਤੇ ਤਾਂ ਕਿ ਆਉਣ ਵਾਲੇ ਰਾਹਗੀਰਾਂ ਨੂੰ ਜਿਹੜਾ ਆ ਇਸ ਗਰਮੀ ਤੋਂ ਥੋੜੀ ਰਾਹਤ ਮਿਲ ਸਕੇ ਤੇ ਠੰਡਾ ਪਾਣੀ ਮਿਲ ਸਕੇ।
ਅੱਜ ਗਰਮੀ ਵੀ ਜ਼ਿਆਦਾ ਹੈ।
ਹਾਂਜੀ, ਅੱਜ ਗਰਮੀ ਵੀ ਜ਼ਿਆਦਾ ਜੀ ਅੱਜ।
ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।